ਇੱਕ ਨਾ ਕੁੜੀ ਆ ਜਿਹੜੀ ਮੁੰਡੇ ਨੂੰ ਸੱਚੇ ਦਿਲੋਂ ਪਿਆਰ ਕਰਦੀ ਆ ਤੇ ਕੀ ਕਹਿੰਦੀ ਆ, ਆ ਸੁਣਿਓ ਇਸ ਵੀਰ ਦੀ ਆਵਾਜ਼ ਦੇ ਵਿੱਚ।
ਓ ਮੈਨੂੰ ਮਾੜੀ ਨਾ ਸਮਝੀਂ ਵੇ, ਮੈਂ ਖੁਸ਼ੀ ਆਂ ਤੇਰੇ ਲਈ। ਹਾਂ। ਪਲ ਪਏ ਬਥੇਰੇ ਨੇ ਮੇਰੇ ਕੋਲ ਮੇਰੇ ਲਈ। ਨਾ ਫਿਕਰ ਕਰੀਂ ਸੱਜਣਾ ਵੇ, ਮੈਂ ਰੋੜਾ ਨਹੀਂ ਬਣਦੀ। ਤੇਰਾ ਬਹੁਤਾ ਈ ਕੀਤਾ ਮੈਂ, ਹੁਣ ਥੋੜ੍ਹਾ ਨਹੀਂ ਬਣਦੀ। ਓ ਪਰ ਪਤਝੜ ਜਦ ਹੋਵੇ, ਫੁੱਲ ਖਿਲਦੇ ਨਹੀਂ ਹੁੰਦੇ। ਓ ਜਿਹੜੇ ਜਾਨੋਂ ਪਿਆਰੇ ਹੁੰਦੇ ਆ, ਸਦਾ ਮਿਲਦੇ ਨਹੀਂ ਹੁੰਦੇ, ਓ ਸਦਾ ਮਿਲਦੇ ਨਹੀਂ ਹੁੰਦੇ। ਓ ਤੈਨੂੰ ਉਡੀਕਾਂਗੀ ਮੈਂ ਚੱਲੀ ਆਂ।
ਕਿਆ ਬਾਤ ਹੈ।
ਤੂੰ ਫਿਕਰ ਰੱਖੀਂ ਮੈਂ ਕੱਲੀ ਆਂ। ਹਾਂ। ਓ ਮੇਰੀ ਅੱਧੀ ਤੇਰੇ ਨਾਲ ਤੇ ਅੱਧੀ ਵੱਖ ਲਿਖੀ ਸੀ ਵੇ। ਹਾਂ। ਤੂੰ ਤਾਂ ਮਿਲਿਆ ਸੀ, ਮੌਤ ਮੇਰੀ ਤੇਰੇ ਹੱਥ ਲਿਖੀ ਸੀ ਵੇ।
ਹੱਥ ਲਿਖੀ ਸੀ ਵੇ।
ਤੂੰ ਤਾਂ ਮਿਲਿਆ ਸੀ, ਮੌਤ ਮੇਰੀ ਤੇਰੇ ਹੱਥ ਲਿਖੀ ਸੀ ਵੇ।
ਦੇਖਿਆ, ਬਹੁਤ ਵਧੀਆ ਗਾਇਆ ਇਸ ਵੀਰ ਨੇ। ਵੱਡੇ ਲੋਕਾਂ ਨੂੰ ਤਾਂ ਸਾਰੇ ਲਾਈਕ ਕਰਦੇ ਜਿਹੜੇ ਫੇਮਸ ਹੋ ਗਏ ਆ, ਪਰ ਜਿਹੜੇ ਸਟਰਗਲ ਕਰ ਰਹੇ ਆ, ਮਿਹਨਤ ਕਰ ਰਹੇ ਆ, ਹਨਾ, ਉਹਨਾਂ ਨੂੰ ਕੋਈ ਕੋਈ ਲਾਈਕ ਕਰਦਾ ਆ। ਕਰ ਦਿਓ ਫਿਰ ਦੱਬ ਕੇ ਸਪੋਰਟ ਇਸ ਵੀਰ ਨੂੰ।